ਤੜਕਰੀ ਥੋੜਾ ਪਿੱਛੇ ਜਿਹੜਾ ਫੋਟੋ ਕੰਨਿਆ ਸ਼ਟ ਸਾਰਾ ਫੋਟੋ ਬਣਈ ਰਹੀ ਸਤ ਜੀ ਅੱਜ ਮਾਨਯੋਗ ਐਸਐਸਪੀ ਵਿਜੀਲੈਂਸ ਰੁਪਿੰਦਰ ਕੋਰ ਸਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਵਿਜੀਲੈਂਸ ਅਵੇਅਰਨੈਸ ਵੀਕ ਉਹ ਬਣਾ ਰਹੇ ਆ ਉਹਦੇ ਜਿਹੜੇ ਮੁੱਖ ਪਹਿਲੂ ਨੇ ਤੋ ਜਿੱਦਾਂ ਮੈਡਮ ਨੇ ਸਾਰਾ ਦੱਸਿਆ ਹੀ ਹੈ ਉਹਦੇ ਮੁੱਖ ਪਹਿਲੂ ਇਹ ਨੇ ਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਵੀ ਕੋਈ ਵੀ ਆਪਣਾ ਸਰਕਾਰੀ ਕੰਮ ਸਰਕਾਰੀ ਫੀਸ ਤੋਂ ਇਲਾਵਾ ਜੇਕਰ ਕੋਈ ਡਿਮਾਂਡ ਕਰਦਾ ਹੈ ਤੇ ਉਹਦੀ ਬਿਲਕੁਲ ਉੱਚ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਉਹਨੂੰ ਜ਼ਰੂਰ ਲੈ ਕੇ ਆਇਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਬੰਦੀ ਕਾਨੂੰਨ ਨੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਨੰਬਰ ਵੀ ਇੱਥੇ ਡਿਸਪਲੇਡ ਨੇ ਜੇਕਰ ਤੁਹਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਗ ਕਰਦਾ ਹੈ ਤੁਸੀਂ ਉਹਦੀ ਕੰਪਲੇਂਟ ਉਹਦੀ ਵੀਡੀਓ ਉਹਦੀ ਕੋਈ ਆਪਰੇਸ਼ਨ ਸਟਿੰਗ ਆਪਰੇਸ਼ਨ ਉਹਦੀ ਵੀਡੀਓ ਕੁਝ ਵੀ ਪ੍ਰੂਫ ਉਹਦਾ ਉਹਨਾਂ ਨੰਬਰਾਂ ਤੇ WhatsApp ਵੀ ਕਰ ਸਕਦੇ ਹੋ ਉਹ ਨੰਬਰਾਂ ਤੇ ਪਾ ਸਕਦੇ ਹੋ ਉਸ ਤੇ ਜਿਵੇਂ ਕਿ ਮੈਡਮ ਨੇ ਦੱਸਿਆ ਉਸ ਤੇ ਤੁਰੰਤ ਕਾਰਵਾਈ ਹੋਊਗੀ ਤੇ ਪਛਾਣ ਵੀ ਜਿਹੜੀ ਹੈਗੀ ਉਹ ਗੁਪਤ ਰੱਖੀ ਜਾਊਗੀ ਇਸ ਦੇ ਨਾਲ ਨਾਲ ਹੀ ਕੋਈ ਵੀ ਮੈਂ ਸਾਰੇ ਜਿਹੜੇ ਪ੍ਰਾਈਵੇਟ ਕਰਿੰਦੇ ਕਦੇ-ਕਦੇ ਸਰਕਾਰੀ ਅਫਸਰ ਬਣ ਕੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਚੇਤਾ ਵਾਰਨਿੰਗ ਦੇਣਾ ਚਾਹੁੰਦੇ ਨੇ ਵਿਜੀਲੈਂਸ ਅਵੇਅਰਨੈਸ ਵੀ ਉਹਦੇ ਅੰਡਰ ਜਿਹੜਾ ਹੈਗਾ ਇੱਕ ਮੁਹਿੰਮ ਇੱਕ ਇਹ ਵੀ ਹੈ ਕਿ ਜਿਹੜੇ ਵੀ ਇਦਾਂ ਦੇ ਪ੍ਰਾਈਵੇਟ ਕਰਿੰਦੇ ਨੇ ਜੋ ਲੋਕਾਂ ਨੂੰ ਕੋਲੇ-ਬਾਲੇ ਲੋਕਾਂ ਨੂੰ ਇੱਕ ਗੁੰਮਰਾਹ ਕਰਦੇ ਆ ਸਰਕਾਰੀ ਅਫਸਰ ਬਣ ਕੇ ਉਹਨਾਂ ਦੇ ਵੀ ਬਾਰੇ ਸਾਨੂੰ ਦੱਸਿਆ ਜਾਵੇ ਮੈਂ মিডিਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਉਹ ਵੀ ਇੱਕ ਸਾਡਾ ਇੰਟੈਲੀਜੈਂਸ ਇੱਕ ਜਿਹੜਾ ਹੈਗਾ ਸਾਨੂੰ ਪ੍ਰੋਵਾਈਡ ਕਰਦੇ ਨੇ ਜੇ ਉਹਨਾਂ ਦੇ ਧਿਆਨ 'ਚ ਵੀ ਕੋਈ ਇਦਾਂ ਦੇ ਮਸਲੇ ਆਉਂਦੇ ਨੇ ਤੇ ਸਾਡੇ ਧਿਆਨ ਚ ਜ਼ਰੂਰ ਲੈ ਕੇ ਆਇਆ ਜਾਵੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ ਸਰ ਸਰ ਇੱਕ ਗੱਲ ਦੇਖਣ ਦੇ ਚਾਹੁੰਦੇ ਆ ਕਿਸੇ ਭ੍ਰਸ਼ਟਾਚਾਰ ਦੀ ਕਿਸੇ ਨੇ ਸ਼ਿਕਾਇਤ ਕਰਨ ਨੂੰ ਤੁਹਾਨੂੰ ਆਪਣੀ ਸਿਕਿਉਰਿਟੀ ਵਿੱਚ ਆਪਣੀ ਇੱਕ ਪਹਿਚਾਣ ਨੂੰ ਲੈ ਕੇ ਕੰਸਰਨ ਦੋਸਤ ਨੂੰ ਇਹ ਪਹਚਾਣ ਨੂੰ ਗੁਪਤ ਰੱਖੀ ਜਾਏ ਤੇ ਸਿਕਿਉਰਿਟੀ ਜਿਹੜੀ ਹੋ ਉਸ ਨੂੰ ਕਿਸ ਤਰੀਕੇ ਨਾਲ ਸੁਨਿਸ਼ਚਿਤ ਬਿਲਕੁਲ ਅਗਰ ਕਿਸੇ ਦੀ ਇੱਕ ਕੰਸਰਨ ਹੈ ਕਿ ਉਹਨਾਂ ਦੀ ਪਹਿਚਾਣ ਜਿਹੜੀ ਹੈ ਗੁਪਤ ਰੱਖੀ ਜਾਏ ਦੇ ਕੈਨ ਰੀਚ ਟੂ ਆਰ ਆਫਿਸ ਸਾਡੇ ਦਫਤਰ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਆ ਸੰਦੇ ਅਸੀਂ ਉਹਨਾਂ ਦੀ ਪਹਿਚਾਣ ਵੀ ਗੁਪਤ ਰੱਖਾਂਗੇ ਔਰ ਜਿਵੇਂ ਮਾਰੀਓ ਡੀਸੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਗਰ ਕੋਈ ਪ੍ਰਾਈਵੇਟ ਬੰਦਾ ਗੁੰਮਰਾ ਕਰਦਾ ਹੈ ਜਾਂ ਪ੍ਰਾਈਵੇਟ ਬੰਦਾ ਕਿਸੇ ਅਫਸਰ ਦੇ ਨਾਮ ਤੇ ਵੀ ਪੈਸੇ ਮੰਗਦਾ ਤੇ ਉਹਦੇ ਲਈ ਵੀ ਬੇਚ ਜਿਹੜੇ ਹੈਗੇ ਤੁਸੀਂ ਸਾਧ ਨੂੰ ਕੰਟੈਕਟ ਕਰ ਸਕਦੇ ਹੋ ਅਸੀਂ ਇਹ ਸਾਰੇ ਜਿਹੜੇ ਹੈਗੇ ਨੇ ਪੈਂਫਲਟਸ ਔਰ ਨੰਬਰ ਇਹਨਾਂ ਦਾ ਜਿਹੜਾ ਹੈਗਾ ক্লোਜ਼ਰ ਵਿਜਨ ਤੋਂ ਥੈਂਕ ਯੂ ਇਹ ਵੀ ਪਲੀਜ਼ ਕਰ ਹਾਂਜੀ ਕੈਂਪਸ ਵੀ ਲਗਾਏ ਜਾ ਰਹੇ ਨੁੱਕੜ ਨਾਟਕ ਵੀ ਕੀਤੇ ਜਾ ਰਹੇ ਨੇ ਸਕੂਲ ਕਾਲਜਸ ਦੇ ਨਾਲ ਇੰਟਰੈਕਸ਼ਨਸ ਵੀ ਕੀਤੀਆਂ ਜਾ ਰਹੀਆਂ ਡਿਊਰਿੰਗ ਦਿਸ ਵੀਕ ਔਰ ਅਸੀਂ ਇਹ ਸਾਰੀ ਤੁਹਾਡੇ ਨਾਲ ਜਿਹੜੀ ਹੈ ਸ਼ੇਅਰ ਕਰਾਂਗੇ ਮੈਡਮ ਇਹ ਸਿਰਫ ਹਿਦਿਆਨੂ ਦੇ ਵਿੱਚ ਹੈ ਨਾ ਪੂਰੇ ਪੰਜਾਬ ਪੂਰੇ ਪੰਜਾਬ ਦੇ ਵਿੱਚ ਇਨਫੈਕਟ ਪੂਰੇ ਇੰਡੀਆ ਦੇ ਵਿੱਚ ਹੈ ਪੂਰੇ ਪੰਜਾਬ 'ਚ ਪੂਰੇ ਇੰਡੀਆ 'ਚ ਮਨਾਇਆ ਜਾ ਰਿਹਾ ਹੈ ਅਕਤੂਬਰ ਮਹੀਨੇ ਦੇ ਲਾਸਟ ਆਖਿਰ ਵਾਲੇ ਵੀਕ ਦੇ ਵਿੱਚ ਬਨਾਇਆ ਜਾਣਾ ਹੈ ਭਾਰਤ ਰਤਨ ਸਰਦਾਰ ਵੱਲਭਭਾਈ ਪਟੇਲ ਜੀ ਦਾ ਜਿਹੜਾ ਬਰਥ ਐਨੀਵਰਸਰੀ ਹੈ ਨਾ ਉਹਨੂੰ ਮਾਰਕ ਕਰਨ ਲਈ ਮਹੀਨੇ ਮਨਾਇਆ ਜਾ ਰਿਹਾ ਹੈ ਲਾਸਟ ਵੀਕ 2025 ਰਿਪੇਟ ਕੀਤਾ ਜਾ ਰਿਹਾ ਹੈ ਕਿਹਨਾ ਚਾਹੁੰਦਾ ਵਿਜੀਲੈਂਸ ਅਵੇਅਰਨੈਸ ਵੀਕ 2025 ਜੋ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਇਹਦੇ ਤਹਿਤ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਆਈਐਸਜੀ ਦੇ ਦਫ਼ਤਰ ਦੇ ਬਾਹਰ ਸਾਰੇ ਇਕੱਤਰਿਤ ਹੋਏ ਆ ਜਿਹਦੇ ਵਿੱਚ ਆਪਣੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਆਫੀਸਰਸ ਨੇ ਔਰ ਨਾਲ ਜਿਹੜੇ ਵਿਜੀਲੈਂਸ ਬਿਊਰੋ ਦੇ ਆਫੀਸਰਸ ਨੇ ਉਹ ਵੀ ਸ਼ਾਮਿਲ ਨੇ ਇਹਦੇ ਵਿੱਚ 2025 ਦਾ ਜੋ ਥੀਮ ਹੈ ਇਹ ਆਰ ਸ਼ੇਅਰਡ ਰਿਸਪੌਂਸਿਬਿਲਟੀ ਕਿ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਹਦੇ ਜਾਗਰੂਕਤਾ ਕਾਇਮ ਕਰਨ ਲਈ ਔਰ ਇਹਦੇ ਖਿਲਾਫ ਜਿਹੜੀਆਂ ਕਰਪਟ ਪ੍ਰੈਕਟਿਸਿਸ ਨੂੰ ਫਲਪਨਲੀ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਹ ਜੋ ਵਿਜੀਲੈਂਸ ਅਵੇਅਰਨੈਸ ਵੀਕ ਹੈ ਇਹ 27 10 2025 ਤੋਂ 211 2025 ਤੱਕ ਮਨਾਇਆ ਜਾ ਰਿਹਾ ਹੈ ਇਹਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਜਿਹੜੇ ਪੋਸਟਰਸ ਨੇ ਸਾਡੇ ਜਿਹਦੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੇ ਨੰਬਰ ਨੇ ਹੈਲਪਲਾਈਨ ਨੰਬਰਸ ਨੇ ਉਹ ਸਾਰੇ ਅਸੀਂ ਸਰਕੂਲੇਟ ਕਰ ਰਹੇ ਹਾਂ ਉਹਦੇ ਵਿੱਚ ਮਾਨਯੂਕ ਡੀਸੀ ਸਾਹਿਬ ਤੇ ਹੋਰ ਆਪਣੇ ਜਿਹੜੇ ਅਧਿਕਾਰੀ ਨੇ ਏਡੀਸੀ ਸਾਹਿਬਾਨ ਉਹਨਾਂ ਦਾ ਸਹਿਯੋਗ ਵੀ ਅਸੀਂ ਲੈ ਰਹੇ ਹਾਂ ਤਾਂ ਵਿਜੀਲੈਂਸ ਦੇ ਜਿਹੜੀਆਂ ਤਿੰਨ ਮੇਨ ਅਸਪੈਕਟਸ ਹੁੰਦੀਆਂ ਨੇ ਪ੍ਰੀਵੈਂਟਿਵ ਵਿਜੀਲੈਂਸ ਪਿਉਨਿਟਿਵ ਵਿਜੀਲੈਂਸ ਔਰ ਸਰਵੇਲੈਂਸ ਐਂਡ ਡਿਟੈਕਸ਼ਨ ਸੋ ਜਿਹੜੀ ਪ੍ਰੀਵੈਂਟਿਵ ਜਿਹੜੀ ਵੈਜੀਲੈਂਸ ਹੈ ਉਹ ਕਿ ਆਪਾਂ ਆਪਣੇ ਘਰ ਤੋਂ ਹੀ ਜਾਗਰੂਤਾ ਅਕਾਉਂਟੇਬਿਲਟੀ ਤੇ ਐਥੀਕਲ ਬਿਹੇਵੀਅਰ ਕਾਇਮ ਕਰੀਏ ਜੋ ਜਿਹੜੇ ਸਰਕਾਰੀ ਅਦਾਰੇ ਨੇ ਇਸੇ ਸਾਬ ਦੇ ਜਿੰਨੇ ਵੀ ਆਫੀਸਰਸ ਪੂਰੇ ਜ਼ਿਲ੍ਹੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਤੇ ਹਨ ਤੇ ਉਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਲੋੜੀਆਂ ਪਬਲਿਕ ਨੂੰ ਇਥੋਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ ਤੋਂ ਇੱਕ ਜਾਗਰੂਤਾ ਮਹਿੰਮਾ ਦਾ ਜਿਹੜਾ ਹੈ ਇੱਕ ਅਹਿਮ ਪਿਲਰ ਹੈ ਕਿ ਇਹ ਜਿਹੜੇ ਸਾਰੇ ਆਪਣੇ ਅਧਿਕਾਰੀ ਨੇ ਉਹ ਜਾਗਰੂਕ ਵੀ ਰਹਿਣ ਕਿ ਜਿੱਥੇ-ਜਿੱਥੇ ਕੋਈ ਅਨਵੋਇਡੇਬਲ ਡਿਲੇਸ ਹੋ ਰਹੀਆਂ ਨੇ ਲੋਕਾਂ ਨੂੰ ਸਰਵਿਸਿਜ਼ ਦੇਣ ਦੇ ਮਾਧਿਅਮ ਦੇ ਵਿੱਚ ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਇਹ ਜਾਗਰੂਕਤਾ ਦੇ ਰਹੀ ਅਸੀਂ ਆਪਣੇ ਆਫੀਸਰਸ ਨੂੰ ਵੀ ਇੱਕ ਜਜ਼ਬੇ ਦੇ ਤਹਿਤ ਕਿ ਅਸੀਂ ਇਸ ਨੂੰ ਲੌਂਗ ਟਰਮ ਦੇ ਵਿੱਚ ਪੰਜਾਬ ਤੋਂ ਇਸ ਪ੍ਰਥੀ ਨੂੰ ਖਤਮ ਕਰਨਾ ਹੈ। ਔਰ ਪਾਰਦਰਸ਼ਤਾ ਟਰਾਂਸਪੇਰੈਂਸੀ ਲਿਆਉਣ ਦੇ ਲਈ ਜਿਹੜੇ ਹੈਗੇ ਇਹ ਉਪਰਾਲੇ ਕੀਤੇ ਜਾ ਰਹੇ ਨੇ। ਸੋ ਉਹਦੇ ਵਿੱਚ ਜਦੋਂ ਆਫੀਸਰਸ ਦੇ ਵਿੱਚ ਜ਼ਿਆਦਾ ਅਕਾਉਂਟੇਬਿਲਟੀ ਯਰ ਵਿਸਲ ਬਲੋਅਸ ਕੋਈ ਸਿਸਟੈਮਿਕ ਡਿਲੇਜ ਹੁੰਦੇ ਨੇ ਕੋਈ ਫੇਲਿਅਰਸ ਹੁੰਦੇ ਨੇ ਉਹਨਾਂ ਨੂੰ ਸੁਧਾਰ ਲਿਆਉਣ ਦੇ ਲਈ ਅਸੀਂ ਡੀਸੀ ਸਾਹਿਬ ਦਾ ਵੀ ਜਿਹੜਾ ਸਹਿਯੋਗ ਕਰਦੇ ਹਾਂ। ਤੋਂ ਇਹਦੇ ਵਿੱਚ ਮੈਂ ਇੱਕ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗੀ ਕਿ ਉਹ ਆਪਣੇ ਹੱਕਾਂ ਪ੍ਰਤੀ ਜਾਗਰੂਕ ਰਹਿਣ। ਜਿਹੜੀ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਹੈ ਪੰਜਾਬ ਸਰਕਾਰ ਨੇ 2022 ਦੇ ਵਿੱਚ ਜਾਰੀ ਕੀਤੀ ਸੀ 9501200200 ਉਹ ਅਸੀਂ ਪੋਸਟਰਸ ਔਰ ਪੈਂਫਲੈਟਸ ਤੇ ਰਾਹੀ ਵੀ ਉਹਨੂੰ ਸਰਕੂਲੇਟ ਕਰਦੇ ਆਂ। ਤੇ ਉਹਨੂੰ ਨੋਟ ਕਰਨ ਤੁਰੰਤ ਉਹਦੇ ਤੇ ਅਸੀਂ ਜਿਹੜੇ ਕੋਈ ਕ੍ਰਮ ਪ੍ਰੈਕਟਿਸ ਨੇ ਕਾਰਵਾਈ ਕਰਨੇ ਇਹਦੇ ਨਾਲ ਅਸੀਂ ਵਿਜੀਲੈਂਸ ਰੇਂਜ ਲੁਧਿਆਣਾ ਔਰ ਇਕਨੋਮਿਕ ਅਫੈਂਸਿਸ ਵਿੰਗ ਦੇ ਜਿਹੜੇ ਅਧਿਕਾਰੀਆਂ ਦੇ ਨੰਬਰ ਵੀ ਸ਼ੇਅਰ ਕੀਤੇ ਨੇ ਤੇ ਅਸੀਂ ਤੁਹਾਡੇ ਵੱਲੋਂ ਇਹਦੇ ਚ ਡਰ ਦੇ ਭਾਵ ਦੇ ਨਾਲ ਤੁਸੀਂ ਚੁੱਪ ਨਹੀਂ ਕਰਨਾ ਪਰ ਜੇ ਵੀ ਕਿਤੇ ਵੀ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਵੀ ਅਧਿਕਾਰੀ ਕਰਮਚਾਰੀ ਤੁਹਾਡੇ ਤੋਂ ਭ੍ਰਸ਼ਟਾਚਾਰ ਜਾਂ ਰਿਸ਼ਵਤ ਦੀ ਮੰਗ ਕਿਸੇ ਵੀ ਕੰਮ ਪ੍ਰਤੀ ਕਰਦੇ ਨੇ ਤਾਂ ਉਹਦੀ ਸਾਨੂੰ ਜਾਣਕਾਰੀ ਦਿਓ ਅਸੀਂ ਤੁਹਾਨੂੰ ਉਮੀਦ ਔਰ ਤੁਹਾਨੂੰ ਜਿਹੜਾ ਹੈਗਾ ਇਹਦੇ ਵਿੱਚ ਸ਼ਿਉਰਟੀ ਦਿੰਦੇ ਹਾਂ ਪ੍ਰੋਮਿਸ ਕਰਦੇ ਹਾਂ ਕਿ ਇਹਦੇ ਤੇ ਤਰ੍ਹਾਂ ਕਾਰਵਾਈ ਹੋਈ ਹੈ ਅਸੀਂ ਅਮਲ ਚ ਲਿਆਵਾਂਗੇ